ਜੇਕਰ ਤੁਹਾਨੂੰ ਅਜਿਹਾ ਕੋਈ ਮਾਮਲਾ ਸੁਣਨ ਨੂੰ ਮਿਲੇ ਕਿ ਜਿਹੜੇ ਵਿਅਕਤੀਆਂ ਨੇ ਜਾਂ ਜਿਹੜੇ ਵਰਦੀ ਨੇ ਤੁਹਾਨੂੰ ਬਚਾਉਣਾ ਹੈ, ਉਹਨਾਂ ਉੱਤੇ ਹੀ ਹਮਲਾ ਹੋਣ ਲੱਗ ਜਾਏ, ਤਾਂ ਅਜਿਹਾ ਤੁਹਾਨੂੰ ਕਿਹੋ ਜਿਹਾ ਡਰ ਪੈਦਾ ਹੋਏਗਾ ਕਿ ਆਮ ਵਿਅਕਤੀ ਦਾ ਜਿਹੜਾ ਸੰਤੁਲਨ ਹੈ ਉਹ ਕਿੱਥੇ ਤੱਕ ਮੌਜੂਦ ਹੈ ਜਾਂ ਕਿੱਥੇ ਤੱਕ ਖੜ ਰਿਹਾ ਹੈ। ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ S H O Amanjot Kaur ਬੜੇ ਸੁਰਖੀਆਂ ਦੇ ਵਿਵਾਦਾਂ ਦੇ ਵਿੱਚ ਛਾਏ ਹੋਏ ਨੇ, ਕਿਉਂਕਿ ਉਹਨਾਂ ਉੱਤੇ ਇੱਕ ਫੌਜੀ ਵੱਲੋਂ ਹਮਲਾ ਕੀਤਾ ਗਿਆ ਹੈ। ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਬੜਾ ਹੈਰਾਨੀਜਨਕ ਮਾਮਲਾ ਹੈ। ਮਾਮਲਾ ਅੰਮ੍ਰਿਤਸਰ ਤੋਂ Verka Police Station ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਅਮਨਜੋਤ ਕੌਰ ਨੂੰ ਇੱਕ ਦੋ ਕਲੈਸ਼ ਗੁੱਟਾਂ ਦੇ ਵਿੱਚ ਜਾਂ ਕਹਿ ਲਈਏ ਲੜਾਈ ਝਗੜੇ ਦੀ ਇੰਟੀਮੇਸ਼ਨ ਮਿਲਦੀ ਹੈ, ਜਿੱਥੇ ਕਿ ਮੁੱਡਲ ਵਿਲੇਜ ਦੇ ਕੋਲ ਇੱਕ ਪੈਟਰੋਲ ਪੰਪ ਸੀਗਾ। ਉੱਥੇ ਜਦੋਂ ਕਿਹਾ ਜਾਂਦਾ ਕਿ ਦੋ ਗੁੱਟਾਂ ਦੇ ਵਿੱਚ ਲੜਾਈ ਹੋ ਰਹੀ ਹੈ, ਤੁਸੀਂ ਪਹੁੰਚ ਕੇ ਉੱਥੇ ਇਸ ਦਾ ਨਿਬੇੜਾ ਕੀਤਾ ਜਾਏ ਤੇ ਇਹਨੂੰ ਛਡਾਇਆ ਜਾਏ, ਜਿਸ ਦੇ ਚੱਲਦਿਆਂ ਲੇਡੀ ਐਸਐਚਓ ਖੁਦ ਪਹੁੰਚਦੇ ਨੇ ਉੱਥੇ। ਹਾਲਾਂਕਿ ਅਮਨਜੀਤ ਕੌਰ ਕਹਿ ਸਕਦੇ ਹਾਂ ਕਿ ਉੱਥੇ ਪਹੁੰਚ ਕੇ ਖੁਦ ਫੀਲਡ ਉੱਤੇ ਉਤਰਦੇ ਨੇ, ਪਰ ਉਹਨਾਂ ਦੇ ਉੱਤੇ ਹੀ ਉਸ ਫੌਜੀ ਵੱਲੋਂ, ਜਿਹੜਾ ਕਿ ਮੇਨ ਇਸ ਦਾ ਐਕਿਊਜ਼ਡ ਹੈ ਇਸ ਲੜਾਈ ਦਾ, ਉਹਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ ਲੇਡੀ ਐਸਐਚਓ ਅਮਨਜੋਤ ਕੌਰ ਉੱਤੇ ਹੀ। ਔਰ ਵਾਰ ਵੀ ਜੇ ਕੀਤਾ ਜਾਂਦਾ ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਦਾਤਰ ਦੇ ਨਾਲ, ਜੋ ਕਿ ਇੰਨੀ ਤਿੱਖੀ ਸੀ, ਉਹਨਾਂ ਦੇ ਕੰਨ ਦੇ ਉੱਤੇ ਇੱਕ ਗੰਭੀਰ ਸੱਟ ਵੱਜੀ ਹੈ, ਜਾਂ ਕਹਿ ਸਕਦੇ ਹਾਂ ਕਿ ਕੰਨ ਉੱਤੇ ਕਾਫੀ ਜਿਹੜੀ ਗੰਭੀਰ ਸੱਟਾਂ ਵੱਜੀਆਂ ਨੇ, ਜਿਸ ਦੇ ਨਾਲ ਉਹਨਾਂ ਨੂੰ ਇੱਕ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਹੁਣ ਤੱਕ ਦੱਸ ਦਈਏ ਕਿ ਡਿਪਟੀ ਜਿਹੜੇ ਉੱਥੇ ਦੇ ਕਹਿ ਸਕਦੇ ਹਾਂ ਕਿ ਪੁਲਿਸ ਅਫੀਸ਼ੀਅਲ ਨੇ, ਉਹਨਾਂ ਦਾ ਕੀ ਬਿਆਨ ਸੀਗਾ ਇਸ ਦੇ ਬਾਰੇ ਤੁਸੀਂ ਇੱਕ ਵਾਰ ਖੁਦ ਸਕਰੀਨ ਉੱਤੇ ਜ਼ਰੂਰ ਸੁਣੋ।
ਕੱਲ ਰਾਤ ਜਿਹੜੀ ਜੁਰਿਸਡਿਕਸ਼ਨ ਹੈਗੀ ਪੁਲਿਸ ਸਟੇਸ਼ਨ ਵੇਰਕਾ 'ਚ ਇੱਕ ਇੰਸੀਡੈਂਟ ਹੋਇਆ, ਜਿਸ ਦੇ ਵਿੱਚ ਮੁਦਲ ਪੈਟਰੋਲ ਪੰਪ ਹੈ, ਜਿਹਦੇ ਲਾਗੇ ਦੋ ਪਾਰਟੀਆਂ ਜਿਹੜੀਆਂ ਆਪਸ 'ਚ ਲੜਾਈ ਕਰ ਰਹੀਆਂ ਸਨ, ਜਿੱਥੇ ਇਨਫੋਰਮੇਸ਼ਨ ਮਿਲਣ ਤੇ ਜਿਹੜੇ ਐਸਐਚਓ ਵੇਰਕਾ, ਉਹ ਸਾਡੇ ਲੇਡੀ ਆਫੀਸਰ ਨੇ ਅਮਨਜੋਤ ਕੌਰ, ਆਪਣੀ ਪੁਲਿਸ ਪਾਰਟੀ ਸਮੇਤ ਉੱਥੇ ਗਏ। ਜਦੋਂ ਇਹ ਉੱਥੇ ਪਹੁੰਚੇ ਤਾਂ ਉਹਨਾਂ ਦੇ ਵਿੱਚ ਕੁਝ ਸ਼ਰਾਰਤੀ ਬੰਦਿਆਂ ਨੇ ਐਸਐਚਓ ਤੇ ਹਮਲਾ ਕੀਤਾ ਔਰ ਉਹਨਾਂ ਨੂੰ ਇੰਜਰਡ ਕੀਤਾ, ਜਿਸ ਤੇ ਉਹਨਾਂ ਨੂੰ ਫਿਲਹਾਲ ਉੱਥੇ ਹਸਪੀਟਲ ਐਡਮਿਟ ਕਰਾਇਆ ਗਿਆ ਔਰ ਉਹਦੇ ਵਿੱਚ ਐਫ ਆਈ ਆਰ ਨੰਬਰ ਪਚਵੰਜਾ, ਇੱਕ ਸੌ ਨੌ, ਇੱਕ ਸੌ ਇੱਕੀ, ਤਿੰਨ ਸੌ ਇਕਵੰਜਾ, ਇੱਕ ਸੌ ਬੱਤੀ, ਇੱਕ ਸੌ ਦੋ ਸੌ ਇੱਕੀ, ਇੱਕ ਸੌ ਇਕਾਨਵੇਂ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਔਰ ਦੋਸ਼ੀਆਂ ਦੇ ਵਿੱਚ ਜਿਹੜਾ ਸਭ ਤੋਂ ਮੇਨ ਬੰਦਾ ਸੀ ਸੁਖਜੀਤ ਸਿੰਘ ਉਰਫ ਫੌਜੀ, ਜੋ ਕਿ ਆਰਮੀ ਦਾ ਪ੍ਰੈਜ਼ੈਂਟਲੀ ਸਰਵਿੰਗ ਕਰਮਚਾਰੀ ਹੈ, ਉਹਨੂੰ ਸਾਡੀ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਉਹਨੂੰ ਅਰੈਸਟ ਕੀਤਾ ਔਰ ਉਹਦੇ ਜਿਹੜੇ ਕੋ ਅਕਿਊਜ਼ਡ ਆ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਏਗਾ। ਔਰ ਜਿਹੜੀਆਂ ਇਹ ਪਾਰਟੀਆਂ ਆਪਸ ਵਿੱਚ ਲੜੀਆਂ ਸਨ, ਉਹਦੇ ਰਿਲੇਟਡ ਇੱਕ ਅਲੱਗ ਮੁਕੱਦਮਾ ਦਰਜ ਕੀਤਾ ਗਿਆ ਔਰ ਇਹ ਜਿਹੇ ਜਿਹੜੇ ਮਾੜੇ ਅਨਸਰ ਆ ਉਹਨਾਂ ਤੇ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਵੱਲੋਂ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹ ਜਿਹੜਾ ਮੇਨ ਅਕਿਊਜ਼ਡ ਹੈ ਸੁਖਜੀਤ ਸਿੰਘ ਫੌਜੀ, ਹਾਲਾਂਕਿ ਇਸ ਦਾ ਹਾਲੇ ਤੱਕ ਪੱਕਾ ਕੋਈ ਪੁਸ਼ਟੀ ਨਹੀਂ ਹੋਈ ਹੈ ਕਿ ਇਹ ਰਿਟਾਇਰਡ ਆਫੀਸਰ ਹੈ ਆਰਮੀ ਤੋਂ ਜਾਂ ਇਸ ਦੇ ਵਿੱਚ ਆਰਮੀ ਦੇ ਵਿੱਚ ਫੌਜ ਦੇ ਵਿੱਚ ਹਲੇ ਵੀ ਆਪਣੀ ਨੌਕਰੀ ਨਿਭਾ ਰਿਹਾ ਹੈ। ਪਰ ਉੱਥੇ ਹੀ ਗੱਲ ਕਰੀਏ, ਇੱਕ ਹੋਰ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਕਹਿ ਸਕਦੇ ਹਾਂ ਕਿ ਇਹ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ S H O Amanjot Kaur ਨੂੰ ਮਿਲਿਆ ਗਿਆ ਹੈ ਤੇ ਉਹਨਾਂ ਦੀ ਦਲੇਰੀ ਵਾਸਤੇ ਉਹਨਾਂ ਨੂੰ ਸ਼ਾਬਾਸ਼ੀ ਦਿੱਤੀ ਗਈ ਹੈ ਅਤੇ ਕੁਝ ਧਨ ਰਾਸ਼ੀ ਆਪਣੇ ਐਮਐਲਏ ਫੰਡ ਵਿੱਚੋਂ ਦੇਣ ਦੀ ਵੀ ਗੁਜ਼ਾਰਿਸ਼ ਕੀਤੀ ਗਈ ਹੈ। ਗੱਲ ਕਰੀਏ ਇਕਵੰਜਾ ਹਜ਼ਾਰ ਰੁਪਏ ਦੀ ਜਿਹੜੀ ਰਾਸ਼ੀ ਹੈਗੀ, ਉਹ ਕੁਲਦੀਪ ਸਿੰਘ ਧਾਲੀਵਾਲ ਆਪਣੇ ਐਮਐਲਏ ਫੰਡ ਦੇ ਵਿੱਚੋਂ ਅਮਨਜੋਤ ਕੌਰ ਐਸਐਚਓ ਨੂੰ ਦੇਣਗੇ, ਜੋ ਕਿ Verka Police Station ਦੇ ਵਿੱਚ ਮੌਜੂਦ ਸੀ ਤੇ ਜੋ ਉਹਨਾਂ ਨਾਲ ਘਟਨਾ ਵਾਪਰੀ ਹੈ ਅਤੇ ਉਹਨਾਂ ਦੀ ਦਲੇਰੀ ਨੂੰ ਪ੍ਰੇਰਿਤ ਕਰਨ ਲਈ ਇਹ ਸਾਰਾ ਇਕਵੰਜਾ ਹਜ਼ਾਰ ਰੁਪਏ ਦੀ ਰਾਸ਼ੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਹਾਲਾਂਕਿ ਸਕਰੀਨ ਉੱਤੇ ਇੱਕ ਵਾਰ ਤੁਸੀਂ ਉਹ ਵੀ ਵੀਡੀਓ ਜ਼ਰੂਰ ਦੇਖੋ ਜਿੱਥੇ ਕਿ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਦਾ ਪਤਾ ਲੈਣ ਲਈ ਖੁਦ ਪਹੁੰਚੇ ਨੇ।
ਤੁਸੀਂ ਸਾਡੇ ਪੁਲਿਸ ਦੇ ਬਹਾਦਰ ਯੋਧੇ ਹੋ, ਤੁਹਾਡੇ ਨਾਲ ਹੈ ਸਰਕਾਰ, ਠੀਕ ਹੈ ਜੀ। ਹਾਂ, ਤੇ ਤਗੜੇ ਹੋ ਜਾਓ। ਕਦੋਂ ਕਦੋਂ ਮਿਲੂਗੀ ਛੁੱਟੀ?
ਕੱਲ੍ਹ ਦਾ ਕਹਿ ਰਹੇ ਨੇ, ਕੱਲ੍ਹ ਸਰ ਕਹਿ ਰਹੇ ਕੱਲ੍ਹ ਤੱਕ।
ਹੈਂ? ਕੱਲ੍ਹ?
ਹਾਂਜੀ ਸਰ।
ਅੱਛਾ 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 ਅੱਛਾ। ਇਹਨਾਂ ਦਾ ਇੱਕ ਜਿਹੜਾ ਉਹ ਲਿਖ ਲਓ, ਬਹਾਦਰੀ ਦਾ ਪੁਰਸਕਾਰ, ਠੀਕ ਹੈ।
ਠੀਕ ਹੈ ਜੀ।
ਹਾਂ, ਮੈਂ ਲੈਟਰ ਲਿਖਿਆ। ਹਾਂ, ਤੁਸੀਂ ਜਿਹੜਾ ਉੱਠ ਕੇ ਬਹਿ ਸਕਦੇ ਹੋ।
ਹਾਂਜੀ।
ਮੈਂ ਸ਼ਾਲ ਲਿਆਂਦਾ ਤੁਹਾਡੇ ਵਾਸਤੇ, ਕਮਰਾ ਖੋਲ ਦਿਓ।
ਹਾਂਜੀ।
ਨਹੀਂ ਨਹੀਂ, ਕੋਈ ਗੱਲ ਕੋਈ ਨਹੀਂ। ਹਾਂ, ਜਲਦੀ ਬੋਲੋ, ਖੋਲ ਦੋ।
ਰਹਿਣ ਦਿਓ, ਰਹਿਣ ਦਿਓ,
ਇੱਥੇ ਹੈ।
ਆ ਕੰਨ ਤੇ ਆ ਇੱਕ
ਹਾਂ, ਅੱਛਾ, ਕਿੱਥੇ ਲਿਖੀ?
ਆਹ ਬਾਕੀ ਛੋਟੀਆਂ ਮੋਟੀਆਂ।
ਅੱਛਾ, ਬਹੁਤ ਵਧੀਆ ਜੀ। ਹਾਂ,
ਇੱਕ
ਅੱਛਾ ਅੱਛਾ ਅੱਛਾ। ਹਾਂ, ਕੋਈ ਨਹੀਂ।
Thank you sir.
ਹਾਂਜੀ, ਇੱਕ ਪੁਰਸਕਾਰ ਵਾਸਤੇ ਲੈਟਰ ਵੀ ਲਿਖੀ ਆ ਤੇ ਇੱਕ ਮੈਂ ਇਕਵੰਜਾ ਹਜ਼ਾਰ ਰੁਪਈਆ ਤੁਹਾਨੂੰ ਬਹਾਦਰੀ ਦੇ ਮਤਲਬ ਉਹ ਦਿਆਂਗੇ ਆਪਾਂ, ਠੀਕ ਹੈ ਨਾ?
ਹਾਂਜੀ। Thank you.
ਹਾਂ, ਉਹ ਕੋਈ ਨਹੀਂ, ਤੁਹਾਨੂੰ ਬਹੁਤ ਮਿਲਦੀ ਹੈ ਪੇਪਰ। ਵੈਸੇ ਸਾਡਾ ਫਰਜ਼ ਬਣਦਾ ਕਿ ਤੁਸੀਂ ਸਾਡੀਆਂ ਧੀਆਂ ਜੇ, ਭੈਣਾਂ ਜੇ, ਤੁਸੀਂ ਫੋਰਸ ਦੇ ਵਿੱਚ ਹੋ।
ਮੈਂ ਤੇ ਕੋਈ ਮੈਂ ਤੇ ਕੋਈ ਵੀ ਥਾਣੇ ਦਾ ਫਿਕਰ ਕਰੀ ਨੇ, ਕਹਿੰਦੇ ਮੇਰਾ ਫਲਾਣਾ ਮੁਲਾਜ਼ਮ ਬਦਲਦਾ, ਮੈਨੂੰ ਦੇ ਦਿਓ।
ਹੈਂ?
ਮੈਂ ਕਿਹਾ ਤੂੰ ਦੌੜਦਾ ਖੜਾ।
ਨਹੀਂ ਨਹੀਂ, ਕੋਈ ਨਹੀਂ, ਇੱਦਾਂ ਹੀ ਬਹਾਦਰਾਂ ਵਾਂਗੂ ਲੜਾਈ ਲੜਨੀ।
Thank
ਹਾਂ, ਸਮਝੌਤਾ ਨਹੀਂ ਕਰਨਾ ਕੋਈ ਗੁੰਡਿਆਂ ਨਾਲ।
ਹਾਂਜੀ।
ਹਾਂ, ਠੀਕ ਹੈ, ਥੋੜ੍ਹੇ ਆ ਜਾਂਦੇ ਕਈ ਤਾਂ ਹੋ ਜਾਂਦੀ ਹੈ, ਪਰ ਸਰਕਾਰ ਤੁਹਾਡੇ ਨਾਲ, ਠੀਕ ਹੈ।
Thank you sir.
ਇੱਕ ਤੁਸੀਂ ਇਹਨਾਂ ਦਾ ਕੇਸ ਬਣਾ ਦਿਓ ਕੱਲ੍ਹ ਪਰਸੋਂ ਹੀ।
ਹੋ ਗਿਆ ਸਰ, ਠੀਕ ਹੈ। ਬਣਾ ਲਓ।
ਹਾਂ, ਪੰਦਰਾਂ ਅਗਸਤ 'ਤੇ ਇਹਨਾਂ ਨੂੰ ਬਹਾਦਰੀ ਦਾ ਪੁਰਸਕਾਰ, ਇੱਕ ਮੈਂ ਆਪਣੇ ਵੱਲੋਂ ਇਕਵੰਜਾ ਹਜ਼ਾਰ ਰੁਪਈਆ ਵੀ ਇਨਾਮ ਵਗੈਰਾ ਕੋਈ ਦਵਾਂਗੇ, ਠੀਕ ਹੈ ਨਾ?
ਠੀਕ ਹੈ, ਹੋ ਗਿਆ ਸਰ, ਹੋ ਗਿਆ ਸਰ। ਠੀਕ ਹੈ। ਠੀਕ ਠੀਕ ਹੈ।
ਹਾਂ, ਔਰ ਇਹਨਾਂ ਦਾ ਇੱਕ ਤਾਂ ਬਹਾਦਰੀ ਦਾ ਲਿਖੋ, ਇੱਕ ਡੀ ਜੀ ਪੀ ਨੂੰ ਇਹਨਾਂ ਦੀ ਸਿਫਾਰਸ਼ ਕਰੋ ਕਿ ਇਹਨਾਂ ਦੀ ਤਰੱਕੀ ਹਾਂ ਕੀਤੀ ਜਾਵੇ, ਠੀਕ ਹੈ ਨਾ?
ਚਲੋ। ਠੀਕ ਹੈ ਸਰ। ਚਲੋ। ਠੀਕ ਹੈ।
ਹਾਂ, ਕੋਈ ਨਹੀਂ, ਅਮਨ ਦੇ ਨਾਲ ਹੈ, ਠੀਕ ਹੈ ਨਾ?
ਸਤਿ ਸ਼੍ਰੀ ਅਕਾਲ।
ਹਾਂ, ਤਕੜੇ ਹੋ, ਠੀਕ ਹੈ।
Thank you.
ਹਾਂ, Okay okay.
ਜਲਦ ਮਿਲਾਂਗੇ ਹੋਰ ਨਵੇਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।